ਆ ਤੇ ਆਪਾਂ ਫਿਰ ਉੱਥੇ ਬੋਲਦੇ ਤੱਕ ਨਹੀਂ, ਸਾਡੇ ਬੱਚੇ ਵੀ ਜਾਂਦੇ, ਕੜੇ ਲਾਹ ਕੇ ਟੈਸਟ ਦੇ ਕੇ ਆ ਜਾਂਦੇ। ਮੈਂ ਇਸ ਕਰਕੇ ਕਹਿਣਾ ਚਾਹੁੰਦਾ, ਅਸੀਂ ਮਦਈ ਕੇਵਲ ਤਾਂ ਕੇਵਲ ਗੁਰਮਰਿਆਦਾ ਦੇ ਬਣੀਏ, ਅਸੀਂ ਮਦਈ ਬਣੀਏ ਜਿਹੜੀ ਸਾਡੀ ਰਹਿਤ ਮਰਿਆਦਾ ਆ। ਪਰ ਕਈ ਵਾਰੀ ਰਾਜਸੀ ਸੋਟੀਆਂ, ਰਾਜਸੀ ਰੋਟੀਆਂ ਸੇਕਦੇ ਸੇਕਦੇ ਉਹਨਾਂ ਦੇ ਗੋਲੇ ਬਣ ਜਾਂਦੇ ਜਿਹੜੇ ਸਿੱਖੀ ਦਾ ਘਾਣ ਕਰਦੇ ਆ, ਜਿਹੜੇ ਸਿੱਖੀ ਦੇ ਦੁਸ਼ਮਣ ਬਣਦੇ ਆ। ਮੈਂ ਆ ਕਹਿਣਾ ਚਾਹੁੰਦਾ ਇਸ ਧਰਤੀ ਤੋਂ ਅੱਜ ਕਿ ਆਪ ਦੀ ਸਰਕਾਰ ਆਈ ਸੀ, ਆ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਕੀ ਕਸੂਰ ਆ ਉਹਦਾ? ਤਿੰਨ ਵਾਰ ਪਟੀਸ਼ਨ ਗਈ ਕੇਜਰੀਵਾਲ ਦੇ ਕੋਲ, ਜਿਹੜਾ ਪੰਜਾਬ ਦਾ ਅੱਜ ਕਹਿੰਦਾ ਮੈਂ ਰਾਖਾ ਆ, ਜਿਹੜਾ ਕਹਿੰਦਾ ਮੈਨੂੰ ਵੋਟਾਂ ਪਾਓ। ਤੁਸੀਂ ਮੈਨੂੰ ਕਹੋਗੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਗੱਲਾਂ ਬੋਲਦਾ, ਮੇਰਾ ਵੋਟਾਂ ਨਾਲ ਕੋਈ ਤਲਕਾਤ ਨਹੀਂ। ਹੈ ਵੀ ਤਲਕਾਤ ਮੇਰਾ, ਕਿਉਂਕਿ ਵੋਟਾਂ ਦੀ ਗੱਲ ਮੈਂ ਨਹੀਂ ਕਰਨੀ, ਹੋਰ ਕੌਣ ਕਰੂਗਾ? ਸਾਡਾ ਮੀਰੀ ਪੀਰੀ ਦਾ ਸਿਧਾਂਤ ਆ। ਪਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤਿੰਨ ਵਾਰੀ ਪਈ ਰਹੇ ਪੈਂਡਿੰਗ ਆ, ਜਦੋਂ ਸਰਕਾਰ ਬਣੀ ਤਾਂ ਕੈਂਸਲ ਕਰਕੇ ਮਾਰੀ। ਕੀ ਇਹ ਸਾਡੇ ਨਾਲ ਇਨਸਾਫ ਕਰ ਰਹੇ ਆ? ਪੰਜਾਬ ਦੇ ਲੋਕੋ, ਸੋਚੋ ਕਿ ਅੱਜ ਬੰਦੀ ਸਿੰਘ ਸਾਡੇ, ਦੇਖੋ ਕਿੱਡੀ ਸ਼ਰਮਸ਼ਾਰ ਹੋਣਾ ਪੈਂਦਾ ਮੈਨੂੰ। ਅਸੀਂ ਪਿਛਲੇ ਦਿਨੀਂ ਭਾਈ ਬਲਵੰਤ ਸਿੰਘ ਰਾਜੋਆਣੇ ਨਾਲ ਮੁਲਾਕਾਤ ਕੀਤੀ। ਸਿੰਘ ਸਾਹਿਬ ਨੂੰ ਨਾਲ ਮੇਰੇ ਸੀ, ਇਹਨਾਂ ਨੂੰ ਵੀ ਉਹਨਾਂ ਨੇ ਆਪਣੇ ਜੋ ਬਚਨ ਬਿਲਾਸ ਇਹਨਾਂ ਨਾਲ ਸਾਂਝੇ ਕੀਤੇ ਤੇ ਸਿੰਘ ਸਾਹਿਬ ਨੇ ਆਦੇਸ਼ ਕੀਤਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਪਾਈ ਉਹ ਮਰਸੀ ਪਟੀਸ਼ਨ, ਉਹ ਵਾਪਸ ਲੈ ਲਓ। ਸਿੰਘ ਸਾਹਿਬ ਨੇ ਕਿਹਾ ਕਿ ਜਥੇਬੰਦੀਆਂ ਆਪਣਾ ਜਿਹੜਾ ਆ ਉਹ ਪ੍ਰਤੀਕਰਮ ਦੇਣ, ਪਰ ਜਥੇਬੰਦੀਆਂ ਸੁੱਤੀਆਂ ਪਈਆਂ। ਉਹ ਵਿਚਾਰਾ 29 ਸਾਲ ਦਾ ਜੇਲ੍ਹ 'ਚ ਬੈਠਾ, ਫਾਂਸੀ ਦੀ ਚੱਕੀ ਉਡੀਕ ਰਿਹਾ, 18 ਸਾਲ ਜੇਲ੍ਹ 'ਚ ਬੈਠਾ, ਤੇ ਆਪਾਂ ਚੁੱਪ ਕਰਕੇ ਬੈਠੇ ਆ। ਕੀ ਨਿਰਣਾ ਨਹੀਂ ਕੋਈ ਕਰਾਂਗੇ? ਹੁਣ ਅਸੀਂ ਓੜਕ, ਉਹਦੀ ਭੈਣ ਵਿਚਾਰੀ ਬਿਮਾਰ ਆ, ਫੇਫੜਿਆਂ ਦੀ ਬਿਮਾਰੀ ਆ, ਤੇ ਉਹ ਵਿਚਾਰੀ ਉੱਥੇ ਟ੍ਰੀਟਮੈਂਟ ਕਰਾਉਂਦੀ ਆ। ਤੇ ਭਾਈ ਰਾਜੋਆਣਾ ਸਾਹਿਬ ਵੱਲੋਂ ਇਹ ਹੁਕਮ ਹੋਇਆ ਸੀ ਕਿ ਮੈਂ ਜਿਹੜੀ 19 ਦੇ ਵਿੱਚ ਅਸੀਂ ਮਰਸੀ ਪਟੀਸ਼ਨ ਪਾਈ ਸੀ, ਉਹਦੀ ਉਹਨੇ ਸੁਪਰੀਮ ਕੋਰਟ ਚੈਲੰਜ ਕੀਤਾ। ਸੁਪਰੀਮ ਕੋਰਟ ਦੇ ਵਿੱਚ ਚੈਲੰਜ ਹੋਣ ਤੋਂ ਬਾਅਦ 2022 ਦੇ ਵਿੱਚ ਸੈਂਟਰ ਸਰਕਾਰ ਨੂੰ ਹਦਾਇਤ ਕੀਤੀ ਕਿ ਤੁਸੀਂ ਇਸ ਪਟੀਸ਼ਨ ਦਾ ਫੈਸਲਾ ਕਰੋ, ਇਸ ਫਾਂਸੀ ਦਾ ਫੈਸਲਾ ਕਰੋ। ਅੱਜ 3 ਸਾਲ ਹੋ ਚੱਲੇ ਆ, ਕੋਈ ਫੈਸਲਾ ਨਹੀਂ ਹੋਇਆ। ਅੱਜ ਅਸੀਂ ਹੁਣ ਫੇਰ ਪਟੀਸ਼ਨ ਪਾਈ ਆ ਰਾਜੋਆਣਾ ਸਾਹਿਬ ਦੇ ਕਹਿਣ ਤੇ। ਉਹ ਕਹਿੰਦੇ ਇੱਕ ਵਾਰੀ ਸੁਪਰੀਮ ਕੋਰਟ ਦੇ ਵਿੱਚ ਫੇਰ ਜਾਓ, ਮੈਨੂੰ ਇੱਕ ਪਾਸੇ ਫਾਂਸੀ ਦਾ ਫੰਦਾ। ਉਹ ਕਹਿੰਦੇ ਮੈਨੂੰ ਕੋਈ ਇਸ ਗੱਲ ਦੇ ਵਿੱਚ ਫਿਕਰ ਨਹੀਂ, ਮੈਂ ਕੋਈ ਇਸ ਗੱਲ ਨੂੰ ਨਹੀਂ ਘਬਰਾਹਟ ਦੇ ਵਿੱਚ, ਪਰ ਕਹਿੰਦੇ ਮੇਰਾ ਫੈਸਲਾ ਤਾਂ ਕਰੋ ਨਾ, ਇੱਕ ਪਾਸੇ ਕਰੀਏ ਗੱਲ ਸਾਰੀ ਹੁੰਦੀ ਆ। ਸੋ ਵੀਰੋ, ਉਹਨਾਂ ਦੇ ਨਾਲ ਆ ਸਾਡੇ ਪਿੱਛੇ ਭਾਈ ਗੁਰਦੀਪ ਸਿੰਘ ਜੀ ਖਹਿੜਾ, ਉਹ ਆ ਕੇ ਗਏ, 34ਵਾਂ ਸਾਲ ਸ਼ੁਰੂ ਹੋ ਗਿਆ।
ਉਹਨਾਂ ਦੇ ਨਾਲ ਲਖਵਿੰਦਰ ਸਿੰਘ ਸਾਡਾ, ਅਵਤਾਰ ਸਿੰਘ ਤਾਰਾ, ਭਾਈ ਅਵਤਾਰ ਸਿੰਘ ਭਿਉਰਾ ਔਰ ਭਾਈ ਜਗਤਾਰ ਸਿੰਘ ਜੀ ਹਵਾਰਾ। ਕੈਦਾਂ ਪੂਰੀਆਂ ਹੋ ਚੁੱਕੀਆਂ, ਕੋਈ ਕਾਨੂੰਨ ਨਹੀਂ, ਪਰ ਸਾਡੇ ਤੇ ਕਾਨੂੰਨ ਜਿਹੜਾ ਉਹ ਵੱਖਰਾ ਜਾਰੀ ਕੀਤਾ ਜਾਂਦਾ। ਸੋ ਮੈਂ ਸਿੱਖ ਕੌਮ ਨੂੰ ਵੀ, ਕਿਉਂਕਿ ਤੁਸੀਂ ਬਹੁਤ ਸਤਿਕਾਰ ਨਾਲ ਪਹੁੰਚੇ ਆ, ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ, ਕੁਝ ਸਾਡੇ ਕੌਮੀ ਮੁੱਦੇ ਵੀ ਹੁੰਦੇ ਆ, ਉਹ ਕੌਮੀ ਮੁੱਦਿਆਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਈਏ। ਔਰ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਹੁਣ ਮੌਜੂਦਾ ਵੀ ਜਿਹੜੇ ਇਹਨਾਂ ਨੇ ਆਹ ਸਾਲ 2 ਸਾਲ ਪਹਿਲਾਂ ਚੱਕੇ ਆ, ਉਹਨਾਂ ਨਾਲ ਵੀ ਵਿਤਕਰਾ ਬਹੁਤ ਵੱਡਾ ਹੋ ਰਿਹਾ। NSA ਦਾ ਕੋਈ ਪ੍ਰੋਵੀਜ਼ਨ ਨਹੀਂ, ਤੇ NSA ਜਿਹੜੀ ਆ ਉਹ ਸਾਲ ਪੂਰੀ ਹੋ ਗਈ, ਮੁੜ ਫੇਰ ਦੂਆ ਸਾਲ ਲਾ ਦਿੱਤਾ। ਸੋ ਵਿਤਕਰੇ ਤੇ ਵਿਤਕਰਾ ਹੋ ਰਿਹਾ। ਅਸੀਂ ਇੱਕ ਮੈਂ ਹੁਣ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ 21ਵੀਂ ਸਦੀ ਦਾ ਮਹਾਨ ਸਿੱਖ, ਮਹਾਨ ਸ਼ਹੀਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਸੀ। ਆ ਇੱਕ MP ਬਣੀ ਆ ਇਹਨਾਂ ਦੀ, ਮੈਂ ਨਾਂ ਨਹੀਂ ਲੈਣਾ, ਉਹ ਰੋਜ਼ ਕਹਿ ਰਹੀ ਜੀ ਅੱਤਵਾਦੀ ਆ। ਹੁਣ ਫੇਰ ਸੈਂਸਰ ਬੋਰਡ ਨੇ ਵੀ ਇਜਾਜ਼ਤ ਦੇ ਦਿੱਤੀ ਤੇ ਤੁਸੀਂ ਸਾਰੇ ਇਕੱਤਰ ਆ। ਸੰਤ ਬਾਬਾ ਜਰਨੈਲ ਸਿੰਘ ਸੰਤ ਸਿਪਾਹੀ ਸੀ, ਸ਼ਹੀਦ ਆ ਕੌਮ ਦੇ, ਇਹਨਾਂ ਦੇ ਕਹੇ ਨਹੀਂ ਅਸੀਂ ਅੱਤਵਾਦੀ ਬਣਦੇ। ਇਹ ਮੈਂ ਕਹਿਣਾ ਚਾਹੁੰਦਾ, ਅਸੀਂ ਤਾਂ ਚੁੱਪ ਕਰ ਜਾਂਦੇ ਕਈ ਵਾਰੀ, ਸਿੱਖ ਮੁੱਦਿਆਂ ਤੇ ਵੀ ਚੁੱਪ ਕਰ ਜਾਂਦੇ। ਜਿਸ ਮਸਲੇ ਤੇ ਸੰਤਾਂ ਨੇ ਉਸ ਧਰਤੀ ਤੇ ਸ਼ਹੀਦੀ ਪਾਈ, ਉਹਨੇ ਪ੍ਰਣ ਕੀਤਾ ਸੀ ਵੀ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਟਕਸਾਲ ਦੇ ਤਿੰਨ ਮਹਾਨ ਸ਼ਹੀਦ ਹੋਏ ਆ। ਔਰ ਇੱਕ ਚੜ੍ਹਦੇ ਪਾਸੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਬੈਠੇ, ਇੱਕ ਇੱਧਰ ਪੱਛਮ ਵਾਲੀ ਬਾਜੀ ਨੂੰ ਬੈਠੇ ਆ, ਇੱਕ ਬੁੰਗਾ ਬਾਬਾ ਗੁਰਬਖਸ਼ ਸਿੰਘ ਦਾ ਬੈਠਾ। ਸੋ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਹੱਲ ਕੱਢੀਏ। ਮੈਂ ਜਜ਼ਬਾਤੀ ਨਹੀਂ ਬੋਲ ਰਿਹਾ, ਪਰ ਮੈਂ ਬੋਲਾਂ ਵੀ ਕਿੱਥੇ, ਇਹਨਾਂ ਸਟੇਜਾਂ ਤੇ ਬੋਲੂੰਗਾ। ਤੇ ਜੇ ਆਪਾਂ ਇਦਾਂ ਦੇ ਮੁੱਦਿਆਂ ਤੇ ਵੀ ਚੁੱਪ ਰਹਾਂਗੇ, ਫਿਰ ਮਿੱਤਰੋ ਹੌਲੀ ਹੌਲੀ ਅੰਬਾਲੇ ਪਹੁੰਚ ਗਏ ਆ, ਫਿਰ ਆਪਣੇ ਵਿੱਚ ਆ ਵੜਨਗੇ। ਆ ਹੁਣ ਦੇਖੋ ਅੰਬਾਲੇ ਦੇ ਵਿੱਚ ਪਿੱਛੇ ਆ ਹੁਣ ਉਹਨਾਂ ਨੇ ਮੀਟਿੰਗ ਉੱਥੇ ਕੀਤੀ, ਸਿੰਘ ਸਾਹਿਬ ਗਏ ਸੀ, ਤੇ ਅੱਜ ਹਰਿਆਣੇ ਦਾ ਸਾਰਾ ਪ੍ਰਬੰਧ ਤਹਿਸ ਨਹਿਸ ਕਰ ਦਿੱਤਾ। ਕਿਉਂ ਕੀਤਾ ਤਹਿਸ ਨਹਿਸ? ਇਸ ਕਰਕੇ ਹੋ ਗਿਆ ਕਿਉਂਕਿ ਸਰਕਾਰ ਦੀ ਮੁੱਠੀ ਚਾਪੀ ਕਰਨ ਲੱਗ ਪਏ। ਆਪਣੇ ਜਿਹੜੇ ਅੰਦਰ ਜਿਸ ਫਰਜ਼ ਲਈ ਤੁਹਾਨੂੰ ਚੁਣਿਆ ਸੀ, ਉਹ ਫਰਜ਼ ਖਤਮ ਕਰ ਦਿੱਤੇ। ਅੱਜ ਦਿੱਲੀ ਕਮੇਟੀ ਦਾ ਕੀ ਹਾਲ ਆ? ਮੈਂ ਮੈਂਬਰ ਆ ਉੱਥੋਂ ਦਾ, ਪਰ ਅੱਜ ਆਪਾਂ ਉਹ ਵੀ ਦੇਖੀਏ, ਸਿੱਧੇ ਮੈਂਬਰ BJP ਦੀ ਪਾਰਟੀ 'ਚ ਜਾ ਰਹੇ ਆ। ਲੋਕਾਂ ਨੇ ਚੁਣਿਆ ਸੀ ਗੁਰੂ ਦੀ ਗੋਲਕ ਤੇ ਗੁਰੂ ਦੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ, ਪਰ ਅੱਜ ਆਪਾਂ ਉਹ ਵੀ ਭੁੱਲ ਗਏ ਸਾਰੇ। ਤੇ ਫਿਰ ਮੈਂ ਕਹਿਣਾ ਚਾਹੁੰਦਾ ਕਿ ਜੇ ਆਪਾਂ ਮਿੱਤਰੋ ਫਿਰ ਇਦਾਂ ਹੀ ਹੋਇਆ, ਅੱਜ ਤਖਤ ਪਟਨਾ ਸਾਹਿਬ, ਅੱਜ ਤਖਤ ਹਜੂਰ ਸਾਹਿਬ ਨੋਮੀਨੇਸ਼ਨ ਹੁੰਦੀ ਪ੍ਰਧਾਨ ਦੀ, ਤੇ ਜੇ ਫਿਰ ਗਾਹਾਂ ਟੱਪ ਕੇ ਆ ਗਿਆ ਬਾਰਡਰ ਸ਼ੰਭੂ ਗਾਂਹ ਨੂੰ, ਤੇ ਫਿਰ ਆ ਜਿਹੜੀ ਮਰਿਆਦਾ ਦੇ ਵਿੱਚ ਅੱਜ ਸਿੱਖ ਕੌਮ ਬੈਠੀ, ਇਦਾਂ ਨਹੀਂ ਹੋਣੀ। ਫਿਰ ਮਹਾਨਤਾ ਵਾਲਾ ਕੰਮ ਹੋਊਗਾ, ਸਰਕਾਰੀ ਜਥੇਦਾਰ ਆਉਣਗੇ। ਫਿਰ ਇਹ ਆਪਾਂ ਨੂੰ ਅੱਜ ਸੋਚਣਾ ਪਊਗਾ। ਇਹ ਇੱਕ ਸਵਾਲੀਆ ਚਿੰਨ੍ਹ ਆ ਕਿ ਆਪਾਂ ਕੀ ਆਉਂਦੇ ਸਮੇਂ ਦੇ ਵਿੱਚ ਐਵੇਂ ਚੁੱਪ ਕਰਕੇ ਬੈਠੇ ਰਹਿਣਾ? ਸ਼ਤਾਬਦੀ ਆ, ਗੁਰੂ ਨੂੰ ਸਮਰਪਿਤ ਆ। ਉਹ ਗੁਰੂ ਜਿਸ ਗੁਰੂ ਨੇ ਅਕਬਰ ਨੂੰ ਬਰੋਬਰ ਬਹਾਲਿਆ, ਜਿਸ ਅਕਬਰ ਨੇ ਕਿਹਾ ਕਿ ਦੱਸੋ ਗੁਰੂ ਸਾਹਿਬ ਜੀ ਕੋਈ ਲਾ ਦਿਆਂ, ਇਸ ਨਾਲ ਜੈਲ ਲਾ ਦਿਆਂ, ਗੁਰੂ ਸਾਹਿਬ ਕਹਿੰਦੇ ਇਹ ਗੁਰੂ ਬਖਸ਼ਿੰਦ। ਗੁਰਬਾਣੀ ਸਾਡਾ ਗੁਰੂ ਆ, ਕਿਸੇ ਸਰਕਾਰ ਦੀ ਨਹੀਂ ਮਦਦ ਦੀ ਲੋੜ, ਕਿਸੇ ਹੋਰ ਦੀ ਲੋੜ ਨਹੀਂ। ਕੇਵਲ ਤਾਂ ਕੇਵਲ ਸਾਡੀ ਅਗਵਾਈ ਗੁਰਸ਼ਬਦ ਕਰਦਾ, ਅੱਜ ਵੀ ਅਗਵਾਈ ਕਰਦਾ। ਅੱਜ ਵੀ ਗੁਰੂ ਕੇ ਸਿੱਖ ਮੌਜੂਦਾ ਸਮੇਂ ਵਿੱਚ ਵੀ ਜਿਹੜੇ ਗੁਰਬਾਣੀ ਗਾਇਨ ਕਰਦੇ ਆ, ਗੁਰਬਾਣੀ ਗਾਇਨ ਕਰਕੇ, ਸਰਵਣ ਕਰਕੇ, ਉਹ ਤੇ ਵਿਚਾਰ ਕਰਕੇ ਉਹਦੇ ਤੇ ਚੱਲਦੇ ਵੀ ਆ, ਧੰਨ ਧੰਨ ਦੇ ਯੋਗ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਇੱਕ ਹੋਰ ਬਹੁਤ ਵਧੀਆ ਜਿਹੜਾ ਬਹੁਤ ਸਾਡੇ ਲਈ ਇੱਕ, ਮੈਂ ਅੱਗੇ ਪਿੱਛੇ ਇਹ ਵੀ ਗੱਲ ਕੀਤੀ ਸੀ ਕਿ ਆ ਜਿਹੜੀਆਂ ਹੇਟ ਸਪੀਚ, ਨਫ਼ਰਤੀ ਜਿਹੜੀਆਂ ਸਪੀਚਾਂ ਜਾਂ ਨਫ਼ਰਤੀ ਤੌਰ ਦੇ ਉੱਤੇ ਸਾਡੀਆਂ ਗੁਰਮਤਿ ਨੂੰ ਰਲਗੱਡ ਕੀਤਾ ਜਾ ਰਿਹਾ, ਸੋਸ਼ਲ ਮੀਡੀਆ ਤੇ ਰਲਗੱਡ ਕੀਤਾ ਜਾ ਰਿਹਾ। ਮੇਰਾ ਖਿਆਲ ਜੇ ਮੈਂ ਝੂਠ ਨਹੀਂ ਬੋਲਦਾ, ਸਾਡੇ ਜਸਕਰਨ ਤੇ ਹਰਭਜਨ ਬੈਠੇ ਆ, ਅਨੇਕਾਂ ਕੰਪਲੇਂਟਾਂ ਪਾ ਪਾ ਕੇ ਥੱਕ ਗਏ ਆ ਕਿ ਇਹ ਝੂਠ ਜਿਹੜਾ ਇਹਨੂੰ ਪੱਕਾ ਕਰੋ ਕਿ ਇਹ ਤੇ ਪੱਕਾ ਬੰਦ ਹੋ ਜਾਏ। ਪਰ ਕਿਉਂਕਿ ਚਸਕੇ ਲੈ ਰਹੇ ਆ, ਸਿੱਖਾਂ ਨਾਲ ਹੋ ਰਹੀ ਆ ਨਾ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ, ਇਹ ਅੱਗ ਕਈ ਵਾਰੀ ਆਪਣੇ ਵੀ ਬਲ ਜਾਂਦੀ ਆ। ਸੋ ਵੀਰੋ, ਨਿਮਰਤਾ ਸਹਿਤ ਸਾਰਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆ ਆਉਂਦਾ ਸਮਾਂ ਭਿਆਨਕ ਵੀ ਆ ਸਾਡੇ ਲਈ। ਭਿਆਨਕ ਇਸ ਕਰਕੇ ਆ, ਭਰਾ ਮਾਰੂ ਜੰਗ ਵੱਡੇ ਵੱਡੇ ਪੱਧਰ ਤੇ ਉੱਤੇ ਆ। ਆਪਾਂ ਤਖਤਾਂ ਦੀ ਪਰਵਾਹ ਛੱਡੀਏ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ। ਅਗਲਾ ਹਮਲਾ ਅਕਾਲ ਤਖਤ ਤੇ ਆ। ਉਹ ਕਿਹੜੇ ਰੂਪ ਦੇ ਵਿੱਚ? ਉਹ ਸਾਡੇ ਰੂਪ ਦੇ ਵਿੱਚ ਆ, ਕਿਉਂਕਿ ਜੇ ਸਿਧਾਂਤ ਖਤਮ ਹੋ ਗਏ ਫਿਰ ਅਕਾਲ ਤਖਤ ਜਿਹੜਾ ਆ ਉਹਦਾ ਓਡਾ ਮਹੱਤਵ ਨਹੀਂ ਰਹੂ। ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਸੀ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਕੋਈ ਸਿੱਖ ਖਨਾਮੀ ਕਰੇ, ਕੁਛ ਕਰੇ, ਉਹਨੂੰ ਪ੍ਰੇਰਨਾ ਨਹੀਂ, ਉਹਨੂੰ ਇਹ ਗੱਲ ਆ ਕਿ ਆ ਕੇ ਸ਼੍ਰੀ ਅਕਾਲ ਤਖਤ ਤੇ ਨਤਮਸਤਕ ਹੋ ਜਾਏ, ਉਹ ਹਮੇਸ਼ਾ ਹੀ ਪਾਕ ਤੇ ਪਵਿੱਤਰ ਹੁੰਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਕਿਉਂਕਿ ਬੋਲਣਾ ਤਾਂ ਹੋਰ ਵੀ ਚਾਹੁੰਦਾ ਸੀ, ਪਰ ਕਿਉਂਕਿ ਲੰਮਾ ਸਮਾਂ ਹੋ ਗਿਆ, ਮੈਂ ਧੰਨਵਾਦ ਕਰਦਾ ਤਿੰਨੋਂ ਸਿੰਘ ਸਾਹਿਬਾਨ ਦਾ ਜਿਨ੍ਹਾਂ ਨੇ ਨਗਰ ਕੀਰਤਨਾਂ 'ਚ ਵੀ ਹਾਜ਼ਰੀ ਭਰੀ। ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਔਰ ਉਹਨਾਂ ਦੇ ਨਾਲ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਔਰ ਸਾਡੇ ਸਿੱਖ ਪੰਥ ਦੀ ਮਹਾਨ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਸੰਤ ਬਾਬਾ ਬਲਬੀਰ ਸਿੰਘ ਜੀ, ਜਿਹੜੇ ਸਾਰੇ ਦਲ ਪੰਥਾਂ ਦੀ ਔਰ ਸਮੁੱਚੇ ਨਿਹੰਗ ਸਿੰਘਾਂ ਦੀ ਪ੍ਰਤੀਨਿਧ ਕਰਦੇ ਆ, ਉਹਨਾਂ ਦਾ ਧੰਨਵਾਦ ਕਰਦਾ। ਬਿਧੀ ਚੰਦ ਬਾਬਾ ਜੀ, ਬਾਬਾ ਬਿਧੀ ਚੰਦ ਜੀ ਦੀ ਮਹਾਨ ਸੰਪਰਦਾ ਬਾਬਾ ਅਵਤਾਰ ਸਿੰਘ ਜੀ ਔਰ ਤਰਨਾ ਦਲ ਵੱਲੋਂ ਸਾਡੇ ਬਾਬਾ ਜੋਗਾ ਸਿੰਘ ਜੀ, ਸਿੰਘ ਸਾਹਿਬ ਬਾਬਾ ਨਿਹਾਲ ਸਿੰਘ ਜੀ, ਹਰੀਆਂ ਬੇਲਾਂ ਵਾਲਿਆਂ ਵੱਲੋਂ ਬਾਬਾ ਨਾਗਰ ਸਿੰਘ ਜੀ ਔਰ ਬਹੁਤ ਸਾਰੇ ਮੈਂ ਉਚੇਚੇ ਤੌਰ ਤੇ ਦੋਏ ਜਿਹੜੇ ਭਾਈ ਦਇਆ ਸਿੰਘ ਦੀ ਅੰਸ਼ ਤੇ ਬੰਸ ਦੇ ਵਿੱਚੋਂ ਆ ਤੁਹਾਡੇ ਦਰਸ਼ਨ ਵੀ ਕੀਤੇ ਜਿਨ੍ਹਾਂ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਭਾਈ ਦਇਆ ਸਿੰਘ ਜੀ ਦੀ ਸੰਪਰਦਾ ਦੇ ਵਿੱਚੋਂ ਸਾਰੇ ਨਿਕਲੇ ਆ, ਕਿਉਂਕਿ ਦੋ ਜਥੇਬੰਦੀਆਂ ਬੈਠੀਆਂ, ਬੁੱਢਾ ਦਲ ਤੇ ਨਾਲ ਦਮਦਮੀ ਟਕਸਾਲ, ਇਹ ਜਥੇਬੰਦੀਆਂ ਗੁਰੂ ਸਾਹਿਬ ਦੇ ਵੇਲੇ ਦੀਆਂ ਚੱਲੀਆਂ ਆ ਰਹੀਆਂ। ਪਰ ਇਹ ਜਿਹੜੀਆਂ ਬਾਕੀ ਜਿੰਨੀਆਂ ਵੀ ਸੰਪਰਦਾਵਾਂ ਚੱਲੀਆਂ, ਚਾਹੇ ਨਾਨਕਸਰੀਏ ਚਾਹੇ ਕਲੇਰਾਂ ਵਾਲੇ, ਕੋਈ ਵੀ, ਉਹ ਸਾਰੇ ਭਾਈ ਦਇਆ ਸਿੰਘ ਦੀ ਮਹਾਨ ਸੰਪਰਦਾ ਦੇ ਵਿੱਚੋਂ ਨਿਕਲੇ ਆ। ਔਰ ਮੈਂ ਉਚੇਚੇ ਤੌਰ ਤੇ ਜਿੰਨੇ ਵੀ ਕਾਰ ਸੇਵਾ ਵਾਲੇ ਮਹਾਂਪੁਰਸ਼, ਸੰਤ ਬਾਬਾ ਕਸ਼ਮੀਰ ਸਿੰਘ ਜੀ, ਆਹ ਤਿੰਨ ਮੰਜ਼ਲੀ ਹਾਰ ਬਣਿਆ ਮੂਹਰੇ, ਇਹ 3 ਮਹੀਨੇ ਦੇ ਵਿੱਚ ਬਣਿਆ, ਦਿਨ ਰਾਤ ਇੱਕ ਕਰਕੇ। ਸਾਨੂੰ ਉਮੀਦ ਨਾ ਸੀ ਪਈ ਇਹ ਪੂਰਾ ਹੋ ਜਾਊਗਾ, ਪਰ ਉਹ 3 ਮਹੀਨਿਆਂ ਦੇ ਵਿੱਚ ਹਾਲੇ ਚਲੋ ਬਣਨਾ ਬਣ ਰਿਹਾ। ਪਰ ਮੈਂ ਧੰਨਵਾਦ ਕਰਦਾ ਬਾਬੇ ਭੂਰੀ ਵਾਲਿਆਂ ਦਾ, ਉਹਨੇ ਵੀ ਲੰਗਰ ਲਾਇਆ, ਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਮਰੀਕਾ ਬੈਠੇ ਸੀ, ਪੰਥ ਦੀ ਚਿੰਤਾ ਆ ਨਾ ਮਨ ਦੇ ਵਿੱਚ, ਤੇ ਕਹਿੰਦੇ ਪਈ ਉੱਥੋਂ ਪ੍ਰਧਾਨ ਜੀ ਸਾਡਾ ਲੰਗਰ ਦਾ ਜਿਹੜਾ ਆ ਉਹ ਹੁਣੇ ਹੀ ਕੋਈ ਰਿਜ਼ਰਵ ਖਾਤਾ ਕਰਦਾ ਉਹ। ਹੋਰ ਸੰਪਰਦਾਵਾਂ ਅਨੇਕਾਂ ਹੀ ਅਨੇਕਾਂ, ਮੈਂ ਇਸ ਕਰਕੇ ਕਹਿਣਾ ਕਿ ਬਹੁਤ ਵੱਡੇ ਲੰਗਰ ਤੁਸੀਂ ਲਾਏ ਆ, ਬੜੀ ਵੱਡੀ ਆਉਂਦੀਆਂ ਸੰਗਤਾਂ ਦੀ ਸੇਵਾ। ਪਿੰਡਾਂ 'ਚ ਵੀ ਮੈਂ ਦੇਖਦਾ ਮੋਟਰਾਂ ਤੇ, ਬੰਬੀਆਂ ਤੇ, ਕਿਸੇ ਨੇ ਹਵੇਲੀ 'ਚ ਲੰਗਰ ਲਾਇਆ ਆ। ਇਹੋ ਹੀ ਅੱਜ ਦੇਖਣਾ ਪਊ ਵੀ ਧਰਤੀ ਗੁਰਾਂ ਦੇ ਨਾਂ ਤੇ ਵੱਸਦੀ ਆ, ਪਰ ਇਹ ਤੇ ਕਾਬਜ ਕਈ ਵਾਰੀ ਹੋਰ ਵੀ ਹੋ ਜਾਂਦੇ ਆ। ਮੈਂ ਨਿਮਰਤਾ ਸਹਿਤ ਸਾਰੀ ਸੰਗਤ ਤੋਂ ਵੀ ਖਿਮਾ ਚਾਹੁੰਦਾ, ਸ਼ਾਇਦ ਕਈ ਵਾਰੀ ਬੋਲਦਿਆਂ ਤੋਂ ਕੋਈ ਗੱਲ ਐਸੀ ਹੋ ਗਈ ਹੋਵੇ, ਉਹ ਜਿਹੜੀ ਕੋਈ ਜਚੇ ਨਾ, ਉਹ ਮੇਰੀ ਝੋਲੀ 'ਚ ਪਾ ਦਿਓ। ਚੰਗੀਆਂ ਗੱਲਾਂ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਆਪਣੇ ਵਿੱਚ ਪਾ ਲਈਏ। ਅੰਤ ਦੇ ਵਿੱਚ ਫਿਰ ਮੈਂ ਧੰਨਵਾਦ ਕਰਦਾ, ਮੇਰੇ ਵੀਰ ਮਹਿਤਾ ਸਾਹਿਬ ਖੜੇ ਆ ਔਰ ਇਹਨਾਂ ਦੀ ਸਮੁੱਚੀ ਜਿੰਨੀ ਸਬ ਕਮੇਟੀ ਬਣਾਈ ਸੀ ਸ਼ਤਾਬਦੀ ਲਈ, ਸਾਰੀ ਸਬ ਕਮੇਟੀ ਬਣਾਈ ਸੀ, ਉਹ ਸਬ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹ 20 ਦਿਨ ਦੇ ਲਗਾਤਾਰ ਜਿਹੜੇ ਸਮਾਗਮ ਇਦਾਂ ਹੀ ਚੱਲ ਰਹੇ, ਮਹਾਨ ਨਗਰ ਕੀਰਤਨ ਪਿੰਡ ਪਿੰਡ ਚੋਂ ਆਉਂਦੇ ਰਹੇ। ਤੇ ਮੈਂ ਦੇਖਦਾ 300 ਸਾਲਾਂ ਤੋਂ ਬਾਅਦ ਜਦੋਂ 1999 ਵਿੱਚ ਮਨਾਇਆ ਸੀ, ਉਹਦੇ ਉਸੇ ਲੈਵਲ ਦੀ ਆ, ਉਦੋਂ ਵੱਡੀ ਇਹ ਮਹਾਨ ਐਸ ਤੀਰਥ ਦੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਨਤਮਸਤਕ ਹੋਣ ਲੋਕ ਆ ਰਹੇ। ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਆ। ਤੇ ਮੈਂ ਸਾਰੇ ਸਕੱਤਰ ਸਾਹਿਬਾਨ ਕੱਲੇ ਕੱਲੇ ਦਾ ਨਾਂ ਲਊਂਗਾ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ। ਤੇ ਮੈਂ ਇੱਕ ਇਹ ਵੀ ਮਨ ਵਿੱਚ ਆ ਜਾਂਦੀ, ਮੈਂ ਹਰ ਇੱਕ ਤੇ ਬਾਜ ਵਾਲੀ ਅੱਖ ਰੱਖਦਾ ਕਿ ਕਿਹੜੇ ਵਰਕਰ ਨੇ ਕੀ ਕੰਮ ਕੀਤਾ, ਤੇ ਜਿਹੜੇ ਚੰਗੇ ਕਰਦੇ ਉਹਨਾਂ ਨੂੰ ਭਾਵੇਂ ਘੇ ਦੀ ਪਲੀ ਵੀ ਮਾਂ ਪਾਉਂਦੀ ਆ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ। ਸਮਰਪਿਤ ਹੋਈਏ ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ। ਇਹ ਦੋ ਟੰਗਾਂ ਵਾਲੇ ਅੱਜ ਹੈਗੇ, ਕੱਲ੍ਹ ਨੂੰ ਨਹੀਂ ਹੋਣੇ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ 11ਵੀਂ ਜੋਤ ਸਾਡੀ ਅਗਵਾਈ ਕਰਦੀ ਆ। ਅੱਜ ਇਹ ਚਿੰਤਾ ਬਣੀ ਆ ਕਿ ਇਹ ਅਗਵਾਈ ਕਰਦੀ ਗੁਰੂ ਗ੍ਰੰਥ ਸਾਹਿਬ ਦੀ, ਇਹਦੇ ਵਿੱਚ ਵੀ ਕੋਈ ਵੱਖਰਾਪਨ ਅਡਰਾਪਨ ਕੀਤਾ ਜਾਵੇ, ਇਹ ਹੋਣਾ ਨਹੀਂਗਾ, ਕਿਉਂਕਿ ਗੁਰੂ ਦਸਮ ਪਾਤਸ਼ਾਹ ਨੇ ਸਾਨੂੰ ਕਿਰਪਾ ਕਰਕੇ ਦਿੱਤੀ ਸੀ। ਸੋ ਅੱਜ ਗੁਰੂ ਘਰ ਦੇ ਵਿੱਚ ਬਹੁਤ ਸਾਰੀਆਂ ਜਿੰਨੀਆਂ ਮੈਂ ਦੇਖਦਾ 4-4 ਘੰਟੇ ਲੋਕ ਖੜੇ ਰਹਿੰਦੇ ਆ ਉਸ ਪਵਿੱਤਰ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ, ਤੇ 10 ਜਾਂ 20 ਸਕਿੰਟ ਨਤਮਸਤਕ ਹੋਣ ਨੂੰ ਮਿਲਦੇ ਆ। ਮੈਂ ਤਾਂ ਨਮਸਕਾਰ ਕਰਦਾ ਔਰ ਸੋਚਦਾ ਵੀ ਹੁੰਨਾ, ਗੁਰੂ ਸਾਹਿਬ ਜੀ ਤੇਰੀ ਕਿੱਡੀ ਵੱਡੀ ਕਿਰਪਾ ਤੇ ਬਖਸ਼ਿਸ਼ ਆ ਕਿ ਤੂੰ ਇਹ ਮਹਾਨ ਸਾਡੇ ਲਈ ਮਨੁੱਖਤਾ ਦਾ ਕੇਂਦਰ ਸਮੁੱਚਾ ਬਖਸ਼ਿਸ਼ ਕੀਤਾ। ਅੱਜ ਉੱਥੇ ਕੋਈ ਹਿੰਦੂ ਆ ਜਾਏ, ਅੱਜ ਕੋਈ ਮੁਸਲਮਾਨ ਆ ਜਾਏ, ਉੱਥੇ ਕੋਈ ਜੈਨੀ ਆ ਜਾਏ, ਬੋਧੀ ਆ ਜਾਏ, ਸਿੱਖ ਆ ਜਾਏ, ਹੋਰ ਆ ਜਾਏ, ਉਹ ਸਾਰੇ ਜਿਹੜੇ ਆ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੀਡੀਆ ਚੇਚੇ ਤੌਰ ਤੇ, ਕਿਉਂਕਿ ਮੀਡੀਆ ਤੋਂ ਬਗੈਰ ਵੀ ਕੰਮ ਨਹੀਂ ਚੱਲਦਾ। ਮੀਡੀਆ ਨੇ ਮੇਰਾ ਖਿਆਲ ਜਿੰਨੀ ਐਡ ਕੀਤੀ ਆ, ਸਾਰੇ ਮੀਡੀਏ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ। ਜਿੰਨੇ ਮਹਾਂਪੁਰਸ਼ ਆਏ ਆ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਟਨਾ ਸਾਹਿਬ ਵਾਲੇ ਤਖਤ ਤੋਂ ਆਏ ਆ, ਇਹ ਵੀ ਵਿਲੱਖਣ ਪੱਖ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਵੀ ਅੱਜ ਪੰਜੇ ਤਖਤ ਇੱਕ ਥਾਂ ਇਕੱਤਰ ਆ। ਤਖਤ ਹਜੂਰ ਸਾਹਿਬ ਤੋਂ ਆਏ ਸਿੰਘ, ਕਿਉਂਕਿ ਬਾਬਾ ਜੀ ਆਪ ਤਖਤ ਛੱਡਦੇ ਘੱਟ ਆ। ਸੋ ਇਹਨਾਂ ਸਾਰਿਆਂ ਦਾ ਤੇ ਤੁਹਾਡਾ ਸੰਗਤ ਦਾ, ਜੇ ਸੰਗਤ ਨੇ ਲਗਾਤਾਰ, ਕੱਲ ਮੈਂ ਦੇਖਦਾ ਸੀ ਨਗਰ ਕੀਰਤਨ ਸੀ ਜਦੋਂ ਖਡੂਰ ਸਾਹਿਬ ਚਾਲੂ ਹੋਇਆ, ਐਵੇਂ ਸਾਰੇ ਮਹਾਂਪੁਰਸ਼ ਉੱਥੇ ਸੁਸ਼ੋਭਿਤ ਸੀ। ਤੇ ਤਕਾਲੀ ਰਾਤ ਨੂੰ ਆ ਕੇ ਅਸੀਂ ਬੜੇ ਤਕਾਲੀ ਸ਼ਾਮਾਂ ਦੇ ਵੇਲੇ ਜਿੱਡਾ ਵੱਡਾ ਲੋਕਾਂ ਦੇ ਵਿੱਚ ਮੈਂ ਉਹ ਉਤਸ਼ਾਹ ਦੇਖਿਆ, ਤੇ ਮੈਂ ਕਹਿੰਦਾ ਸੀ ਹਰਜਿੰਦਰ ਸਿਆਂ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਧਰਤੀ ਆ। ਇਸ ਧਰਤੀ ਤੇ ਸਤਿਗੁਰੂ ਨੇ ਬਹੁਤ ਅਸੀਸਾਂ ਦਿੱਤੀਆਂ। ਸਤਿਗੁਰੂ ਜੀ ਨੇ ਧਾਰਮਿਕ ਪੱਖ, ਆਰਥਿਕ ਪੱਖ, ਸਮਾਜਿਕ ਪੱਖ, ਕੋਈ ਪੱਖ ਨਹੀਂ ਛੱਡਿਆ। ਇਸ ਧਰਤੀ ਨੂੰ ਇੰਨੇ ਵਰਦਾਨ ਦਿੱਤੇ। ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਦਾ ਫਿਰ ਦਿਲ ਦੀਆਂ ਡੂੰਘਾਈਆਂ ਤੋਂ, ਖਾਸ ਕਰਕੇ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਜਿਹੜੇ ਪ੍ਰਧਾਨ ਅਕਾਲੀ ਦਲ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਤੇ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਬੈਠੇ ਆ, ਉਹਨਾਂ ਦਾ ਵੀ ਧੰਨਵਾਦ। ਸਰਦਾਰ ਸਰਬਜੀਤ ਸਿੰਘ ਝਿੰਜਰ ਯੂਥ ਅਕਾਲੀ ਦਲ ਵੱਲੋਂ ਉਹ ਵੀ ਪਹੁੰਚਿਆ, ਉਹਨਾਂ ਦਾ ਵੀ ਧੰਨਵਾਦ। ਮਹਾਂਪੁਰਸ਼ ਇੱਧਰ ਸਾਰੇ ਬੈਠੇ ਆ, ਬਾਬਾ ਹਰਦੇਵ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਸ਼, ਹੋਰ ਸਾਰੇ ਜਿੰਨੇ ਵੀ ਪਹੁੰਚੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਮਹਿਸੂਸ ਕਰਦਾ ਕਿ ਅੱਜ ਤੁਸੀਂ ਜਿਸ ਤਰਜ਼ ਦੇ ਨਾਲ, ਜਿਸ ਰੂਹ ਦੇ ਨਾਲ ਬਹੀਰਾਂ ਕੱਤ ਕਰਕੇ ਤੁਸੀਂ ਤਾਂ ਆਏ ਆ, ਪਰ ਜਿੰਨੇ ਮਹਾਂਪੁਰਸ਼ਾਂ ਨੇ ਅੱਜ ਅਸੀਸ ਬਖਸ਼ਿਸ਼ ਕੀਤੀ ਆ ਸ਼੍ਰੋਮਣੀ ਕਮੇਟੀ ਦੇ ਨਾਲ, ਇਹ ਜਿਹੜੀ ਆਪਣਾ ਕਹਿ ਲਵਾਂ ਕੋਆਪਰੇਸ਼ਨ ਕੀਤੀ ਆ, ਇਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਆਸ ਵੀ ਰੱਖਦਾ ਇਹ ਜਿਹੜਾ ਸਾਡਾ ਲਿੰਕ ਗੁਰੂ ਸਾਹਿਬ ਇਦਾਂ ਹੀ ਬਣਾ ਕੇ ਰੱਖਣ। ਫਿਰ ਅੰਤ ਦੇ ਵਿੱਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਆਨੰਦਗੜ੍ਹ ਵਾਲੇ ਜਿਹੜੇ ਬੜੀ ਵੱਡੀ ਸੜਕ ਦੀ ਵੀ ਸੇਵਾ ਕਰ ਰਹੇ, ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਹੀ ਪੂਜਣ ਯੋਗ ਆ। ਜਿੰਨੇ ਵੀ ਪਹੁੰਚੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ, ਬਾਬਾ ਘੋਲਾ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ ਕਿਉਂਕਿ ਮਹਾਨ ਆਤਮਾ ਪਵਿੱਤਰ। ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਹੁਣੇ ਮੈਂ ਦੇਖਿਆ ਲੇਟ ਆਏ ਆ, ਉਹਨਾਂ ਦਾ ਵੀ ਧੰਨਵਾਦ। ਸਾਰਿਆਂ ਦਾ ਨਾਂ ਲੈਣ ਲੱਗੂੰ ਲੰਮਾ ਸਮਾਂ ਲੱਗ ਜਾਊ, ਇਕੱਲੇ ਇਕੱਲੇ ਦਾ ਫੇਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।